ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। Thank you so much ਉਹਨਾਂ ਭੈਣਾਂ ਦਾ ਜਿਨ੍ਹਾਂ ਨੇ ਸਾਨੂੰ ਕਮੈਂਟ ਕੀਤੇ, ਸਪੋਰਟ ਕੀਤੀ। Thank you so ਮੱਚ ਉਹਨਾਂ ਭੈਣਾਂ ਦਾ। ਸੋ ਮੈਂ ਉਹਨਾਂ ਭੈਣਾਂ ਦੇ, ਸਾਰੀਆਂ ਭੈਣਾਂ ਦੇ ਨਾਮ ਲਵਾਂਗੀ ਪਰ ਲਾਸਟ ਦੇ ਵਿੱਚ, ਤੇ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣਿਓ, ਬਿਲਕੁਲ ਵੀ ਸਕਿੱਪ ਨਾ ਕਰਿਓ। ਸੋ ਗਾਇਸ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਹੜੇ ਜੂੜੇ ਦੇ ਹੇਅਰ ਸਟਾਈਲ ਉਹ ਆਪਾਂ ਅਲੱਗ-ਅਲੱਗ ਤਰੀਕੇ ਦੇ ਨਾਲ, ਵੱਖ-ਵੱਖ ਤਰੀਕੇ ਦੇ ਨਾਲ ਕਿਵੇਂ ਕਰ ਸਕਦੇ ਹਾਂ। ਸੋ ਬਹੁਤ ਈਜੀ ਆ ਤੇ ਹਮੇਸ਼ਾ ਕਈ ਭੈਣਾਂ ਨੂੰ ਮਤਲਬ ਨਹੀਂ ਪਤਾ ਹੁੰਦਾ ਕਿ ਆਪਾਂ ਹੈ ਨਾ ਜੂੜੇ ਦੇ ਸਟਾਈਲ, ਹੇਅਰ ਸਟਾਈਲ ਕਿਵੇਂ ਤਰੀਕੇ ਦੇ ਨਾਲ ਕਰ ਸਕਦੇ ਹਾਂ। ਕਿਸੇ ਟਾਈਮ ਕੋਈ ਭੈਣ ਹੈ ਨਾ, ਕੋਈ ਵੀ ਮਤਲਬ ਪਾਰਟੀ ਆ ਜਾਂਦੀ ਹੈ ਤੇ ਆਪਾਂ ਹੈ ਨਾ ਜਲਦਬਾਜ਼ੀ 'ਚ ਬਸ ਜੂੜਾ ਵਲੇਟ ਲੈਂਦੇ ਹਾਂ ਤੇ ਚਲੇ ਜਾਂਦੇ ਹਾਂ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਜੂੜੇ ਦੀ ਹੇਅਰ ਸਟਾਈਲ ਆ ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਤਲਬ ਹੋ ਜਾਂਦੇ ਆ। ਤੇ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ। ਇਸ ਵੀਡੀਓ ਤੋਂ ਤੁਹਾਨੂੰ ਹੇਅਰ ਸਟਾਈਲ ਵੀ ਬਹੁਤ ਵਧੀਆ ਕਰਨੇ ਹੋ ਜਾਂਦੇ। ਭੈਣਾਂ ਨੂੰ ਮੁਸ਼ਕਿਲ ਆਉਂਦੀ ਆ ਜੂੜਾ ਕਰਨ ਤੇ, ਜੂੜਾ ਟਾਈਪ ਹੇਅਰ ਸਟਾਈਲ ਕਰਨ ਦੀ, ਤੇ ਉਹ ਵੀ ਤੁਹਾਡੀ ਹੱਲ ਹੋ ਜਾਏਗੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਹੁਣ ਤੁਸੀਂ ਅੱਗੇ ਵੀਡੀਓ ਦੇਖੋ ਤੇ ਫੁੱਲ ਵਾਚ ਕਰਿਓ। ਤੇ ਮੈਂ ਉਹਨਾਂ ਭੈਣਾਂ ਦੇ ਲਾਸਟ ਵਿੱਚ ਨਾਮ ਬੋਲੂੰਗੀ ਜਿਨ੍ਹਾਂ ਵੀਡੀਓ ਦੇਖੀ ਸੀ ਪਿਛਲੀ, ਤੇ ਮੈਂ ਲਾਸਟ ਵਿੱਚ ਉਹਨਾਂ ਦਾ ਨਾਮ ਬੋਲੂੰਗੀ। ਸੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਭੈਣਾਂ ਤੱਕ ਇਹ ਵੀਡੀਓ ਪਹੁੰਚ ਜੇ ਤੇ ਉਹਨਾਂ ਨੂੰ ਜੋ ਮੁਸ਼ਕਿਲ ਆ ਰਹੀ ਹੈ ਹੇਅਰ ਸਟਾਈਲ ਵਗੈਰਾ ਕਰਨ ਦੀ, ਤੇ ਉਹਨਾਂ ਦੀ ਹੱਲ ਹੋ ਜੇ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਇਹ ਵੀਡੀਓ ਨੂੰ। ਹੁਣ ਜ਼ਿਆਦਾ ਆਪਾਂ ਟਾਈਮ ਵੇਸਟ ਨਹੀਂ ਕਰਦੇ, ਸੋ ਕਰਦੇ ਹਾਂ ਵੀਡੀਓ ਸਟਾਰਟ। ਸੋ ਗਾਇਸ, ਭੈਣਾਂ ਨੂੰ ਹਮੇਸ਼ਾ ਇਸ ਚੀਜ਼ ਦੀ ਮੁਸ਼ਕਿਲ ਹੁੰਦੀ ਹੈ ਕਿ ਅੱਜ ਪਾਰਟੀ ਆ ਗਈ ਹੈ ਤਾਂ ਆਪਾਂ ਕਿਵੇਂ ਹੇਅਰ ਸਟਾਈਲ ਕਰੀਏ। ਸੋ ਜਿਨ੍ਹਾਂ ਦੇ ਵਾਲ ਛੋਟੇ ਨੇ, ਸੋ ਉਹ ਇਦਾਂ ਦੇ ਹੇਅਰ ਸਟਾਈਲ ਜੂੜਾ ਟਾਈਪ ਕਰ ਸਕਦੇ ਨੇ ਤੇ ਬਹੁਤ ਸਿੰਪਲ ਤਰੀਕੇ ਆ। ਤੇ ਮੇਰੀਆਂ ਭੈਣਾਂ, ਉਮੀਦ ਕਰਦੇ ਹਾਂ ਕਿ ਮੇਰੀਆਂ ਭੈਣਾਂ ਨੂੰ ਜ਼ਰੂਰ ਪਸੰਦ ਆਏਗਾ। ਤੇ ਇਹ ਆ ਕਿ ਤੁਸੀਂ ਕੀ ਕਰਨਾ ਹੈ, ਪਹਿਲਾਂ ਤੁਸੀਂ ਪੋਨੀ ਕਰ ਲੈਣੀ ਹੈ। ਸੋ ਪੋਨੀ ਤੁਸੀਂ ਨੀਚੇ ਹੀ ਕਰਨੀ, ਉੱਪਰ ਨਹੀਂ ਪੋਨੀ ਕਰਨੀ, ਉੱਚੀ ਨਹੀਂ ਕਰਨੀ ਹੈਗੀ। ਤੇ ਪੋਨੀ ਤੁਸੀਂ ਨੀਚੇ ਕਰਕੇ ਤੁਸੀਂ ਕੀ ਕਰਨਾ ਹੈ, ਇਦਾਂ ਦੇ ਕਲਿੱਪਸ ਵਗੈਰਾ ਮਿਲ ਜਾਂਦੇ ਨੇ ਮਨਿਆਰੀ ਦੀ ਦੁਕਾਨ ਤੋਂ, ਕਿਸੇ ਵੀ ਟਾਈਪ ਦੇ ਤੁਸੀਂ ਕਲਿੱਪ ਲੈ ਸਕਦੇ ਹੋ। ਤੇ ਇਹ ਕਲਿੱਪ ਨੂੰ ਤੁਸੀਂ ਜਿੱਥੇ ਪੋਨੀ ਦੀ ਰਬੜ ਪਾਈ ਹੋਈ ਆ, ਸੋ ਤੁਸੀਂ ਇੱਥੇ ਕਲਿੱਪ ਤੇ ਲਗਾ ਸਕਦੇ ਹੋ। ਲਗਾ ਕੇ ਤੁਸੀਂ ਕੀ ਕਰਨਾ ਹੈ, ਵਾਲਾਂ ਨੂੰ ਤੁਸੀਂ ਦੋ ਹਿੱਸਿਆਂ ਦੇ ਵਿੱਚ ਕਰ ਲੈਣਾ ਹੈ ਤੇ ਉਹਨਾਂ ਨੂੰ ਫੋਲਡ ਕਰਦੇ ਕਰਦੇ ਤੁਸੀਂ ਨੀਚੇ ਤੋਂ ਲੈ ਕੇ ਇੱਕ ਸਾਈਡ ਨੂੰ ਕਰਕੇ ਤੇ ਤੁਸੀਂ ਇੱਥੇ ਕੀ ਕਰਨਾ, ਕਲਿੱਪ ਦੇ ਵਿੱਚ ਦੇ ਲੈਣਾ। ਤੇ ਜਿਹੜੇ ਇੱਧਰਲੀ ਸਾਈਡ ਦੇ ਨੇ, ਸੋ ਇਹਨੂੰ ਵੀ ਆਪਾਂ ਫੋਲਡ ਕਰਦੇ ਕਰਦੇ ਉੱਪਰ ਨੂੰ ਘੁਮਾ ਕੇ ਤੇ ਇਹਨੂੰ ਵੀ ਆਪਾਂ ਕਲਿੱਪ ਦੇ ਵਿੱਚ ਦੇ ਲਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਹੇਅਰ ਸਟਾਈਲ, ਤੇ ਕੋਈ ਵੀ ਔਖਾ ਨਹੀਂ ਹੈਗਾ ਇਹ ਹੇਅਰ ਸਟਾਈਲ। ਜਿਵੇਂ ਵੀ ਤੁਸੀਂ ਜਲਦਬਾਜ਼ੀ 'ਚ ਵੀ ਜਾਣਾ ਹੋਵੇ ਤਾਂ ਬਹੁਤ ਸੌਖੇ ਤਰੀਕੇ ਨੇ।
ਬਹੁਤ ਸੌਖੇ ਤਰੀਕੇ ਦੇ ਨਾਲ ਤੁਸੀਂ ਕਰ ਸਕਦੇ ਹੋ ਤੇ ਬਿਲਕੁਲ ਵੀ ਇਹ ਟਫ ਨਹੀਂ ਹੈਗਾ। ਸੋ ਇੱਥੇ ਇੱਦਾਂ ਦੀਆਂ ਪਿੰਸ ਮਿਲ ਜਾਂਦੀਆਂ ਨੇ ਫਲਾਵਰ ਟਾਈਪ। ਸੋ ਤੁਸੀਂ ਇੱਦਾਂ ਦੀਆਂ ਪਿੰਸ ਲਗਾ ਕੇ ਜੂੜੇ ਦੇ ਉੱਪਰ ਲਗਾ ਕੇ ਜੂੜੇ ਦੀ ਸੋਹਣੀ ਲੁੱਕ ਬਣਾ ਸਕਦੇ ਹੋ। ਸੋ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਲੁੱਕ ਆ ਰਹੀ ਹੈ ਜੂੜੇ ਦੀ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਇਵੇਂ ਜੂੜੇ ਦੀ ਲੁੱਕ ਕਰ ਸਕਦੇ ਹੋ। ਸੋ ਸੈਕਿੰਡ ਹੈ ਕਿ ਤੁਸੀਂ ਫਿਰ ਤੋਂ ਪੋਨੀ ਕਰਨੀ ਹੈ ਤੇ ਪੋਨੀ ਤੁਸੀਂ ਹਮੇਸ਼ਾ ਨੀਚੇ ਹੀ ਕਰਨੀ ਹੈ। ਕੋਈ ਵੀ ਤੁਸੀਂ ਜੂੜਾ ਦੇ ਹੇਅਰ ਸਟਾਈਲ ਕਰੋਗੇ ਤਾਂ ਪੋਨੀ ਨੀਚੇ ਹੀ ਕਰਨੀ ਹੈ। ਬਾਕੀ ਇਹ ਆ ਕਿ ਜਿਨ੍ਹਾਂ ਦੇ ਵਾਲ ਛੋਟੇ ਨੇ, ਉਹਨਾਂ ਨੂੰ ਜੂੜੇ ਕਰਨ 'ਚ ਥੋੜ੍ਹੀ ਮੁਸ਼ਕਿਲ ਹੁੰਦੀ ਆ ਤੇ ਤੁਸੀਂ ਉਹ ਇਸ ਟਾਈਪ ਦੇ ਜੂੜੇ ਕਰ ਸਕਦੇ ਹੋ ਤੇ ਬਹੁਤ ਹੀ ਸਿੰਪਲ ਤੇ ਈਜ਼ੀ ਆ। ਸੋ ਮੇਰੇ ਵਾਲ ਥੋੜ੍ਹੇ ਮਤਲਬ ਹੌਲੇ ਭਾੜੇ ਸੀ, ਇਸ ਕਰਕੇ ਮੈਨੂੰ ਥੋੜ੍ਹੀ ਪਿੰਸ ਲਗਾਉਣੀ ਔਖੀ ਹੋ ਜਾਂਦੀ। ਜਿਨ੍ਹਾਂ ਦੇ ਮਤਲਬ ਹੌਲੇ ਆ, ਛੋਟੀ ਪਿੰਨ ਕਲਿੱਪ ਵੀ ਲਗਾ ਸਕਦੇ ਆ। ਸੋ ਆਪਾਂ ਪੋਨੀ ਕਰਕੇ ਤੇ ਇਹਨੂੰ ਆਪਾਂ ਫੋਲਡ ਕਰਦੇ ਕਰਦੇ ਉੱਪਰ ਨੂੰ ਲੈ ਕੇ ਜਾਵਾਂਗੇ ਵਾਲਾਂ ਨੂੰ ਤੇ ਇੱਥੇ ਕਲਿੱਪ ਲਗਾ ਦਾਂਗੇ। ਉਸ ਤੋਂ ਬਾਅਦ ਇਹਨੂੰ ਆਪਾਂ ਨੀਚੇ ਨੂੰ ਕਰਾਂਗੇ ਵਾਲਾਂ ਨੂੰ ਤੇ ਉੱਪਰੋਂ ਆਪਾਂ ਥੋੜ੍ਹਾ ਮਤਲਬ ਖਿਲਾਰਦੇ ਆਵਾਂਗੇ ਵਾਲ ਥੋੜ੍ਹੇ ਜਿਹੇ ਤੇ ਤਾਂ ਕਿ ਕਲਿੱਪ ਨਾ ਦਿਖਾਈ ਦੇਵੇ। ਤੇ ਆਪਾਂ ਇਹਨੂੰ ਫੋਲਡ ਕਰ ਲੈਣਾ ਹੈ ਨੀਚੇ ਤੱਕ। ਜਿਹੜੇ ਬਚੇ ਵਾਲ ਆ, ਉਹਨੂੰ ਆਪਾਂ ਨੀਚੇ ਨੂੰ ਫੋਲਡ ਕਰਕੇ ਤੇ ਇੱਥੇ ਆਪਾਂ ਜੂੜਾ ਪਿੰਸ ਲਗਾ ਦਾਂਗੇ। ਸੋ ਤੁਸੀਂ ਦੇਖ ਸਕਦੇ ਹੋ ਤੇ ਮੇਰੀਆਂ ਭੈਣਾਂ ਹਮੇਸ਼ਾ ਇਹ ਚੀਜ਼ ਧਿਆਨ ਰੱਖਣ ਕਿ ਜਿਨ੍ਹਾਂ ਦੇ ਵਾਲ ਛੋਟੇ ਨੇ, ਉਹ ਇਵੇਂ ਦੇ ਹੇਅਰ ਸਟਾਈਲ ਕਰ ਸਕਦੀਆਂ ਨੇ ਤੇ ਜਿਵੇਂ ਜੇ ਵਾਲ ਥੋੜ੍ਹੇ ਵੱਡੇ ਵੀ ਆ, ਇਹ ਆ ਕਿ ਜੂੜਾ ਥੋੜ੍ਹਾ ਵੱਡਾ ਹੋ ਜਾਏਗਾ। ਤੇ ਜਿਨ੍ਹਾਂ ਦੇ ਵਾਲ ਛੋਟੇ ਹੁੰਦੇ ਆ ਨਾ, ਉਹਨਾਂ ਨੂੰ ਮੁਸ਼ਕਿਲਾਂ ਆਉਂਦੀਆਂ ਵਾ ਕਿ ਇਹ ਆਪਾਂ ਜੂੜੇ ਕਿਵੇਂ ਬਣਾ ਸਕਦੇ ਹਾਂ। ਤੇ ਇੱਦਾਂ ਆਪਾਂ ਜੂੜਾ ਬਣਾ ਕੇ ਉਸ ਤੋਂ ਬਾਅਦ ਆਪਾਂ ਇੱਦਾਂ ਫਲਾਵਰ ਟਾਈਪ ਦੀਆਂ ਪਿੰਸ ਮਿਲ ਜਾਂਦੀਆਂ ਨੇ ਤੇ ਮਨਿਆਰੀ ਦੀ ਦੁਕਾਨ ਤੋਂ, ਸੋ ਤੁਸੀਂ ਇਹਦੀ ਵਧੀਆ ਲੁੱਕ ਦੇ ਸਕਦੇ ਹੋ। ਤੇ ਤੀਸਰਾ ਤਰੀਕਾ ਹੈ ਕਿ ਤੁਸੀਂ ਫਿਰ ਤੋਂ ਪੋਨੀ ਕਰਨੀ ਹੈ। ਪੋਨੀ ਕਰਕੇ ਤੁਸੀਂ ਕੀ ਕਰਨਾ ਹੈ, ਤੇ ਮੇਰੇ ਵਾਲ ਥੋੜ੍ਹੇ ਛੋਟੇ ਆ ਤੇ ਮੈਨੂੰ ਥੋੜ੍ਹੀ ਵੈਸੇ ਈਜ਼ੀ ਲੱਗਦਾ ਹੈ ਕਿਉਂਕਿ ਮੇਰੇ ਵਾਲ ਥੋੜ੍ਹੇ ਛੋਟੇ ਆ। ਤੇ ਆਪਾਂ ਉੱਪਰ ਪੋਨੀ ਕਰ ਲਾਂਗੇ, ਉਸ ਤੋਂ ਬਾਅਦ ਆਪਾਂ ਗਿੱਠ ਕੁ ਛੱਡ ਕੇ ਵਿੱਚ ਵਾਲ, ਉਸ ਤੋਂ ਬਾਅਦ ਨੀਚੇ ਆਪਾਂ ਇੱਕ ਰਬੜ ਪਾ ਕੇ ਤੇ ਇਹਨੂੰ ਆਪਾਂ ਫੋਲਡ ਕਰਦੇ ਕਰਦੇ ਉੱਪਰ ਤੱਕ ਲੈ ਕੇ ਜਾਵਾਂਗੇ ਤੇ ਇੱਕ ਐਕਸਟਰਾ ਰਬੜ ਚਾਹੀਦੀ ਹੈ ਸਾਨੂੰ। ਸੋ ਇਹ ਰਬੜ ਨੂੰ ਆਪਾਂ ਜਿਹੜੇ ਆਪਾਂ ਫੋਲਡ ਕਰਾਂਗੇ, ਸੋ ਇਹ ਰਬੜ ਨੂੰ ਆਪਾਂ ਵਿੱਚ ਰੱਖ ਕੇ ਤੇ ਇਹਨੂੰ ਉੱਪਰ ਨੂੰ ਫੋਲਡ ਕਰ ਦਾਂਗੇ ਤਾਂ ਕਿ ਰਬੜ ਵੀ ਦਿਖਾਈ ਨਾ ਦੇਵੇ। ਤੇ ਚੰਗੀ ਤਰ੍ਹਾਂ ਤੁਸੀਂ ਮਤਲਬ ਵਾਲਾਂ ਨੂੰ ਇਹਨੂੰ ਮਤਲਬ ਕਵਰ ਕਰ ਲੈਣਾ ਤਾਂ ਕਿ ਜਿਹੜੀ ਆਪਾਂ ਰਬੜ ਵਿੱਚ ਦਿੱਤੀ ਹੈ ਉਹ ਦਿਖਾਈ ਨਾ ਦੇਵੇ। ਤੇ ਇੱਦਾਂ ਤੁਸੀਂ ਜੂੜਾ ਪਿੰਸ ਲਗਾ ਸਕਦੇ ਹੋ। ਸੋ ਇੱਦਾਂ ਜੂੜਾ ਕਰਕੇ ਤੇ ਤੁਸੀਂ ਵਿੱਚ ਪਿੰਸ ਲਗਾ ਦੇਣੀ ਆ ਤੇ ਇਹਦੀ ਲੁੱਕ ਵੀ ਬਹੁਤ ਵਧੀਆ ਵਾ। ਤੁਸੀਂ ਦੇਖਦੇ ਰਹੋਗੇ ਕਿ ਸਿੰਪਲ ਜੂੜੇ ਤੇ ਇੰਨੀ ਲੁੱਕ ਵਧੀਆ। ਤੇ ਬਸ ਤੁਸੀਂ ਮੇਰੀਆਂ ਭੈਣਾਂ ਹੈਰਾਨ ਹੋ ਜਾਓਗੀਆਂ ਕਿ ਇਹ ਇੰਨੇ ਸਿੰਪਲ ਜੂੜੇ ਆ ਤੇ ਕੋਈ ਇਹਦੇ ਵਿੱਚ ਟਫ ਵੀ ਨਹੀਂ ਹੈਗਾ।
ਤੇ ਹਰ ਭੈਣ ਇਹ ਜੂੜੇ ਕਰ ਸਕਦੀ ਆ ਤੇ ਪਾਰਲਰ ਵਗੈਰਾ ਜਾਣ ਦੀ ਵੀ ਜ਼ਿਆਦਾ ਲੋੜ ਨਹੀਂ ਪਏਗੀ ਤੁਹਾਨੂੰ, ਤੁਸੀਂ ਘਰੇ ਹੇਅਰ ਸਟਾਈਲ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹੋ। ਤੇ ਇੱਧਰ ਇੱਕ ਡੋਰੀ ਟਾਈਪ ਦੀਆਂ ਪਿੰਸ ਵੀ ਮਿਲ ਜਾਂਦੀਆਂ ਨੇ ਤੇ ਉੱਪਰ ਤੁਸੀਂ ਫਲਾਵਰਸ, ਇੱਕ ਸਾਈਡ ਨੂੰ ਫਲਾਵਰਸ ਪਿੰਨ ਲਗਾ ਕੇ ਤੇ ਇੱਕ ਸਾਈਡ ਨੂੰ ਤੁਸੀਂ ਪਿੰਨ ਲਗਾ ਲੈਣੀ ਹੈ ਸਿੰਪਲ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਲੁੱਕ ਆ, ਤੁਸੀਂ ਦੇਖ ਸਕਦੇ ਹੋ, ਵੇਖੋ। ਤੇ ਅਗਲਾ ਲਾਸਟ ਤਰੀਕਾ ਹੈ ਕਿ ਤੁਸੀਂ ਪੋਨੀ ਕਰਕੇ ਤਿੰਨ ਹਿੱਸਿਆਂ ਦੇ ਵਿੱਚ ਵਾਲਾਂ ਨੂੰ ਲੈ ਲੈਣਾ ਹੈ ਤੇ ਇਹਨੂੰ ਆਪਾਂ ਫੋਲਡ ਕਰਦੇ ਕਰਦੇ ਤਿੰਨ ਹਿੱਸਿਆਂ ਦੇ ਵਿੱਚ ਪਹਿਲਾਂ ਵਾਲ ਲੈ ਲਾਂਗੇ। ਉਸ ਤੋਂ ਬਾਅਦ ਇਹਨੂੰ ਬੋਲਦੇ ਆ ਜਲੇਬੀ ਜੂੜਾ ਤੇ ਇਹਨੂੰ ਬੋਲਦੇ ਜਲੇਬੀ ਜੂੜਾ ਤੇ ਇਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਹੁੰਦਾ ਹੈ। ਸੋ ਇਹਨੂੰ ਬੋਲਦੇ ਆ ਜਲੇਬੀ ਜੂੜਾ ਤੇ ਇੱਥਾਂ ਆਪਾਂ ਫੋਲਡ ਕਰਦੇ ਕਰਦੇ ਉੱਪਰ ਤੱਕ ਲੈ ਕੇ ਇੱਥੇ ਪਿੰਸ ਲਗਾ ਦਾਂਗੇ। ਤੇ ਇਹਨਾਂ ਨੂੰ ਆਪਾਂ ਜਿਹੜੇ ਤਿੰਨ ਹਿੱਸਿਆਂ ਦੇ ਵਿੱਚ ਵਾਲ ਕੀਤੇ ਸੀ, ਇਹਨਾਂ ਨੂੰ ਆਪਾਂ ਵਾਰੀ ਵਾਰੀ ਫੋਲਡ ਕਰਦੇ ਕਰਦੇ ਜਲੇਬੀ ਟਾਈਪ ਵਾਂਗੂ ਆਪਾਂ ਪਿੰਸ ਉੱਪਰ ਨੂੰ ਕਰਕੇ ਪਿੰਸ ਲਗਾ ਦਾਂਗੇ। ਤੇ ਜਿਹੜੇ ਆਪਾਂ ਥਰਡ ਵਾਲ ਛੱਡੇ ਹੋਏ ਨੇ ਤੀਸਰੇ, ਤੇ ਉਹਨਾਂ ਨੂੰ ਵੀ ਆਪਾਂ ਫੋਲਡ ਕਰਦੇ ਕਰਦੇ ਉੱਪਰ ਤੱਕ ਲੈ ਕੇ ਤੇ ਉੱਪਰ ਆਪਾਂ ਪਿੰਸ ਲਗਾ ਦਾਂਗੇ। ਤੇ ਬਹੁਤ ਵਧੀਆ ਤਰੀਕੇ ਨੇ ਤੇ ਬਹੁਤ ਵਧੀਆ ਸਟੈਪ ਨੇ ਤੇ ਬਹੁਤ ਵਧੀਆ ਹੇਅਰ ਸਟਾਈਲ ਨੇ ਤੇ ਤੁਸੀਂ ਦੇਖ ਨਹੀਂ ਸਕਦੇ, ਲੁੱਕ ਬਹੁਤ ਵਧੀਆ ਹੁੰਦੀ ਹੈ ਜੂੜਿਆਂ ਦੀ। ਤੁਸੀਂ ਕਿਤੇ ਵੀ ਜਲਦਬਾਜ਼ੀ 'ਚ ਵੀ ਜਾਣਾ ਪਵੇ ਤੁਹਾਨੂੰ ਪਾਰਟੀ ਵਗੈਰਾ 'ਤੇ, ਤੇ ਤੁਸੀਂ ਜਾ ਸਕਦੇ ਹੋ। ਸੋ ਤੁਸੀਂ ਦੇਖ ਸਕਦੇ ਹੋ ਜੂੜਾ ਕਿੰਨਾ ਵਧੀਆ ਲੱਗ ਰਿਹਾ ਹੈ ਤੇ ਕਿੰਨੀ ਸੋਹਣੀ ਲੁੱਕ ਆ ਗਈ ਹੈ। ਸੋ ਇਵੇਂ ਦੇ ਕਲਿੱਪਸ ਤੁਸੀਂ ਲੈ ਸਕਦੇ ਹੋ ਤੇ ਲੁੱਕ ਦੇਖੋ ਕਿੰਨੀ ਵਧੀਆ ਲੁੱਕ ਆ। ਦੇਖੋ, ਤੁਸੀਂ ਖੁਦ ਦੇਖੋ ਕਿ ਲੁੱਕ ਕਿੰਨੀ ਸ਼ਾਨਦਾਰ ਆ ਤੇ ਬਿਲਕੁਲ ਸੌਖਾ ਤਰੀਕਾ ਹੈ। ਸੋ ਗਾਇਸ, ਅੱਜ ਅਸੀਂ ਤੁਹਾਨੂੰ ਦੱਸਿਆ ਹੈ ਕਿ ਜੂੜੇ ਦੇ ਆਪਾਂ ਹੇਅਰ ਸਟਾਈਲ ਕਿਵੇਂ ਕਰ ਸਕਦੇ ਹਾਂ। ਜਿਵੇਂ ਵੀ ਕੋਈ ਪਾਰਟੀ ਵਗੈਰਾ ਆਉਂਦੀ ਹੈ ਤੇ ਆਪਾਂ ਉੱਥੇ ਸਿੰਪਲ ਜੂੜਾ ਤੇ ਵਧੀਆ ਤਰੀਕੇ ਦੇ ਨਾਲ ਜੂੜਾ ਕਿਵੇਂ ਕਰਕੇ ਜਾ ਸਕਦੇ ਹਾਂ ਤੇ ਬਹੁਤ ਸੌਖੇ ਸੌਖੇ ਤਰੀਕੇ, ਬਹੁਤ ਸੌਖੇ ਸੌਖੇ ਤਰੀਕੇ ਆਪਾਂ ਤੁਹਾਨੂੰ ਦੱਸੇ ਨੇ, ਜਿਹੜੇ ਮਤਲਬ ਕੋਈ ਵੀ ਭੈਣ ਬਣਾ ਸਕਦੀ ਹੈ ਘਰ ਦੇ ਵਿੱਚ ਹੀ, ਬਹੁਤੀ ਪਾਰਲਰ ਵਗੈਰਾ ਜਾਣ ਦੀ ਲੋੜ ਨਹੀਂ ਹੈਗੀ। ਸੋ ਤੁਸੀਂ ਘਰ ਦੇ ਵਿੱਚ ਹੀ ਬਹੁਤ ਈਜ਼ੀ ਸਿੰਪਲ ਤਰੀਕੇ ਦੇ ਨਾਲ ਤੁਸੀਂ ਇਹ ਜੂੜੇ ਸਟਾਈਲ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਬਾਕੀ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀਆਂ ਹਨ ਤੇ ਆਪਾਂ ਹੁਣ ਕਿਹੜੀ ਰਿਕਾਰਡਿੰਗ ਵੀਡੀਓ। ਤੇ ਹੁਣ ਮੈਂ ਉਹਨਾਂ ਭੈਣਾਂ ਦੇ ਨਾਮ ਬੋਲੂੰਗੀ ਜਿਨ੍ਹਾਂ ਨੇ ਮਤਲਬ ਪਿਛਲੀ ਵੀਡੀਓ ਤੇ ਕਮੈਂਟ ਕੀਤੇ ਸੀ। ਤੇ ਫਸਟ ਕਮੈਂਟ ਕੀਤਾ ਹੈ ਮਨਰਾਜ ਸੰਧੂ ਭੈਣ ਨੇ ਤੇ ਆਈਡੀ ਤੋਂ ਆਇਆ ਕਮੈਂਟ। Thank you ਭੈਣੇ, ਬਹੁਤ ਬਹੁਤ ਧੰਨਵਾਦ। ਤੇ ਸੈਕਿੰਡ ਕਮੈਂਟ ਆਇਆ ਤਨਵੀਰ ਸਿੰਘ ਤੇ ਥਰਡ ਕਮੈਂਟ ਆਇਆ ਕਿਚਨ ਕੁਈਨ, ਫੋਰਥ ਕਮੈਂਟ ਆਇਆ Kirandeep Kaur. Thank you, thank you, thank you, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕਮੈਂਟ ਕਰਨ ਲਈ ਤੇ ਇੰਨਾ ਪਿਆਰ ਦੇਣ ਲਈ, thank you so ਮੱਚ। ਤੇ ਇੱਦਾਂ ਹੀ ਮੇਰੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਤਾਂ ਕਿ ਮੈਂ ਤੁਹਾਡੇ ਲਈ ਬਹੁਤ ਵਧੀਆ ਵੀਡੀਓ ਲੈ ਕੇ ਆਇਆ ਕਰਾਂ ਤੇ ਤੁਸੀਂ ਇੱਦਾਂ ਸਾਰੀ ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਤੇ ਮਿਲਦੇ ਹਾਂ ਆਪਾਂ, ਜੇ ਥੋੜੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਕਮੈਂਟ ਜ਼ਰੂਰ। ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ। So bye bye.